ਵੀ ਜਿਆਦਾ ਹੋ ਜਾਂਦੀ ਸਾਡੇ ਤੋਂ ਕੇ ਨਾਈ ਨਹੀਂ ਪਟਣਾ ਤਾਂ ਮੈਂ थैंक यू ਰੇਜਮੈਂਟ ਦਾ ਬਹੁਤ ਬੋਤਨਾ Head coach Ashpreet Singh, Head girl Kaur, Discipline captain Bhuvan Kaur, Cultural captain Somershri Kaur, Academic <laughs> captain Justice Kaur, and Sports captain Ramandeep Kaur. Put your hands together. ਆਪ ਦੇ ਇੰਦੇ ਜੁਗਾ ਬੈਟਲ ਧੰਨਵਾਦ ਬਾਬਾ ਜੀ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਸਕੂਲ ਵਿੱਚ ਆਏ ਅਤੇ ਬਟਲਾਂ ਨੂੰ ਮਾਣ ਦਿੱਤਾ ਤਾਂ ਉਸ ਤੇ ਪੱਤਿਆਂ ਨਾਲ ਕਦੇ ਤਾਜ ਮਹਿਲ ਨਹੀਂ ਬੰਦਾ ਤੇ ਨਦੀ ਨੂੰ ਰੋਕਣ ਨਾਲ ਕਦੇ ਸਮੁੰਦਰ ਨਹੀਂ ਬੰਦਾ

By my behavior, by my behavior, and my performance, and my performance, set an example, set an example, that the pupils of that the pupils of the school, the school, will be proud to follow. Will be proud to follow. I shall, I shall, be just and be just and fair to all. Fair to all. I shall, I shall, always. always Encourage my house, and encourage my house to, be to be appreciative of the success of, the success of others. Of others. I, shall I shall keep the idol and ਟੈਂਟ ਆਪੋ ਮਾਸਟਰ ਜੀ ਨੇ ਨਾ ਇਹਨਾਂ ਨੂੰ ਏ 1 ਗ੍ਰੇਡ ਚਾਈਸ ਤੋਂ ਸੀ ਬੀ ਹੋ ਰਹੀ ਹੈ ਨਾ ਦੀ ਮੈਂ ਬੇਨਤੀ ਕਰਦੀ ਆ ਤੁਸੀਂ ਇਹਨਾਂ ਲਈ ਅਪਰੀਸ਼ੀਏਟ ਕਰੋਗੇ हरसिमरन जोत गुरवीर सिंह अवनीत कौर तरीशा अभिनूर कौर तरविंदर वीर कौर द टॉपर ऑफ दिस क्लास इज हरसिमरन जोत कौर अभिद्लॉग पर Are saying, just move for mantric the top of this class is not suited a big round of applause for them ¡No!

We sing some Greek card of we sing. ਹਰੀਕੌਰ ਮੁਕਤਾਨ ਦੇਵੀ ਮੇਹਾ ਦੇਵੀ ਨੂਰਦੀਪ ਪਾਤਨੀ तो तो जितने भी बच्चे ने इतने तो चंगे नजर लगे उन्होंने सारे का बहुत बहुत धन्यवाद है खास करके तो सारे प्रिंसिपल को लैके सारे टीचर का बहुत धन्यवाद है के अच्छा से फंक्शन मनाया कच्चा निबंध मनाया सो आई वांट टू थैंक टू ऑल द टीचर्स ऑल द टीचर्स सो बिग थैंक्स टू द टीचर्स एंड द स्टूडेंट्स माय स्टूडेंट्स वोंट थिंक इन सच्चा फादर सो बिग थैंक टू यू आल्सो सो थैंक यू ऑल सत श्री अकाल सबनु जी अनू मैं हरविंदर कौर प्रिंसिपल नानकसर एकेडमी टुडे इट वाज अ प्राउड मोमेंट फॉर नानक सर बिकॉज़ एज़ टुडे देयर वाज अ इन्वेस्टचर सेरेमनी ਔਰ ਬੱਚੇ ਕਾਉਂਸਲ ਬੋਡੀ ਬਣਾਈ ਗਈ ਸੀ ਸਕੂਲ ਦੀ ਕਾਉਂਸਲ ਬੋਡੀ ਬਣਾਈ ਗਈ ਹੈ ਹਾਊਸ ਕੈਪਟਨਸ ਵਾਈਸ ਕੈਪਟਨਸ ਐਂਡ ਪ੍ਰੀਫੈਕਟਸ ਵੀ ਸਿਲੈਕਟ ਕੀਤੇ ਗਏ ਨੇ ਸੋ ਇਨ ਦੇ ਸਾਰੇ ਟੀਚਰਸ ਨੇ ਬਹੁਤ ਹੀ ਸੋ ਸਮਝ ਕੇ ਜਿਹੜੇ ਬੱਚੇ ਇਸ ਦੇ ਰੈਲੇਵੈਂਟ ਸੀ ਜਿਹੜੇ ਬੱਚੇ ਡਿਊਟੀਆਂ ਕਰ ਸਕਦੇ ਸੀ ਉਹਨਾਂ ਦੀ ਸਕਰੀਨਿੰਗ ਕੀਤੀ ਸੀ ਟੈਸਟ ਹੋਇਆ ਸੀ ਉਹਨਾਂ ਦਾ ਇੰਟਰਵਿਊ ਹੋਇਆ ਸੀ ਉਹਨਾਂ ਦੇ ਅਕੈਡੈਮਿਕ ਪਰਫਾਰਮੈਂਸ ਦੇਖੀ ਗਈ ਸੀ ਔਰ ਉਹਨਾਂ ਦੇ ਸਕਿਲਸ ਨੂੰ ਦੇਖ ਦੇਖਦੇ ਹੋਏ ਤੇ ਇਹ ਉਹਨਾਂ ਨੇ ਬੱਚੇ ਨੂੰ ਸਿਲੇਕਟ ਕੀਤਾ ਤੇ ਉਹਨਾਂ ਨੂੰ ਅੱਜ ਅਸੀਂ ਪੇਰੈਂਟਸ ਦੇ ਨਾਲ ਪੇਰੈਂਟਸ ਨੂੰ ਵੀ ਬੁਲਾਇਆ ਗਿਆ ਪੇਰੈਂਟਸ ਦੇ ਨਾਲ ਮਿਲ ਕੇ ਅਸੀਂ ਉਹਨਾਂ ਦੇ ਆਨਨ ਕੀਤਾ ਬੱਚਿਆਂ ਨੂੰ ਇਸ ਇਸ ਫੰਕਸ਼ਨ ਇਚ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਬਾ ਬਲਜੀਤ ਸਿੰਘ ਜੀ ਔਰ ਬਾਬਾ ਸੇਵਾ ਸਿੰਘ ਜੀ ਨੇ ਸ਼ਿਰਕਤ ਕੀਤੀ ਉਹਨਾਂ ਦੇ ਹੱਥੋਂ ਬੱਚਿਆਂ ਨੂੰ ਬੈਚਸ ਦਿੱਤੇ ਗਏ ਉਹਨਾਂ ਨੂੰ ਕਾਰਿਆਵਾਰ ਸੌਂਪਿਆ ਗਿਆ ਔਰ ਬਾਬਾ ਜੀ ਨੇ ਐਨਕਰੇਜ ਵੀ ਕੀਤਾ ਬੱਚਿਆਂ ਨੂੰ ਕਿ ਤੁਸੀਂ ਆਪਣੀ ਡਿਊਟੀ ਤੁਹਾਨੂੰ ਅਗਰ ਸਿਲੈਕਟ ਕੀਤਾ ਗਿਆ ਕਿ ਤੁਹਾਡੇ ਵਿੱਚ ਕੁਝ ਕੁ ਸਕਿਲਸ ਹੈਗੀਆਂ ਨੇ ਕੁਝ ਤਾਂ ਐਕਸਟਰਾ ਹੈਗਾ ਜੋ ਤੁਹਾਨੂੰ ਇਹ ਪਦ ਦਿੱਤੇ ਗਏ ਨੇ ਤੇ ਸਾਡੇ ਚਾਰ ਹਾਊਸਸਿਸ ਡਿਵਾਈਡ ਕੀਤਾ ਗਿਆ ਨਦਰਨ ਸਾਊਥ ਸਦਰਨ ਈਸਟਰਨ ਵੈਸਟਰਨ ਇਹ ਸਾਡੇ ਤੇ ਚਾਰ ਹਾਊਸਸਿਸ ਨੇ ਜਿਨ੍ਹਾਂ ਨੂੰ ਫੋਰ ਕਲਰਸ ਦਿੱਤੇ ਗਏ ਨੇ ਗ੍ਰੀਨ ਬਲੂ ਰੈਡ ਐਂਡ yellow ਸੋ ਇਨ ਚਾਰੋ ਹਾਊਸਸਿਸ ਦੇ ਹਾਊਸ ਮਾਸਟਰਸ सिलैक्ट किए गए थे और उन्हें हाउस कैप्टनज वाइस कैप्टन और प्रीफेक्ट्स सो सभी हाउस फिफ्टीन प्रिफेक्ट्स वन हाउस कैप्टन एंड वन वाइस कैप्टन सिलेक्ट किया गया सी और उन्होंने सबनों ऑनर किया गया से इस तो तुँ स्कूल काउंसिल बॉडी स्कूल काउंसिल बॉडी जिंद कि हैड बॉय हैड गर्ल कल्चरल कैप्टन अकेडमिक कैप्टन स्पोर्ट कैप्टन एंड डिसिप्लिन कैप्टन सो भी अपॉइंट किए गए सो मेन मोटिव इो ही है ਕਿ ਆਪਾਂ ਬੱਚਿਆਂ ਨੂੰ ਬੱਚਿਆਂ ਦੇ ਅੰਦਰ ਲੀਡਰਸ਼ਿਪ ਕੁਆਲਿਟੀ ਡਿਵੈਲਪ ਕਰੀਏ ਬੱਚਾ ਦਾ ਮਾਈਂਡ ਉਹਨਾਂ ਦਾ ਮਾਈਪਾਸ ਨੈਲਿਟੀ ਦੇ ਨਾਲ ਨਾਲ ਸਕਿਲਸ ਵੀ ਡਿਵੈਲਪ ਕਰੀਏ ਉਹਨਾਂ ਦਾ ਮਾਈਂਡ ਵੀ ਡਿਵੈਲਪ ਕਰੀਏ ਤਾਂਕਿ ਅੱਛੇ ਹਿਊਮਨ ਬੀਇੰਗ ਗੁੱਡ ਹਿਊਮਨ ਬੀਇੰਗ ਰਿਸਪਾਂਸਿਬਲ ਹਿਊਮਨ ਬੀਇੰਗ ਬਣ ਕੇ ਨਿਕਲਣ ਔਰ ਆਨਵਲੇ ਟਾਈਮ ਵਿੱਚ ਇਹ ਆਪਣੇ ਆਪਣੀ ਡਿਊਟੀਆਂ ਅੱਛਾ ਅਚੀ ਤਰ੍ਹਾਂ ਆਪਣੀ ਡਿਊਟੀਆਂ ਸੰਭਾਲ ਸਕਣ। ਸੋ ਮੇਨ ਮੋਟਿਵ ਇਹ ਹੀ ਹੁੰਦਾ ਕਿ ਅਸੀਂ ਬੱਚਿਆਂ ਨੂੰ ਅੱਗੇ ਲਿਆਈਏ, ਉਹਨਾਂ ਨੂੰ ਐਨਕਰਾਜ ਕਰੀਏ, ਉਹਨਾਂ ਨੂੰ ਪਾਰਟਿਸਿਪੇਟ ਕਰਾਈਏ। ਸੋ ਮੈਂ ਸਾਰੇ ਪੇਰੈਂਟਸ ਨੂੰ ਵੀ ਕੰਗ੍ਰੈਚੁਲੇਟ ਕਰਨੀਆਂ ਜਿਨ੍ਹਾਂ ਦੇ ਬੱਚੇ ਅੱਜ ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚੇ ਅੱਜ ਗਿਰੋਨੋਂ ਆਪਾਂ ਨਾਮਿਨੇਟ ਅੱਜ ਕੀਤਾ ਹੈ ਉਹ ਅਵਾਰਡ ਦਿੱਤਾ ਹੈ। a1 கிரேड दे अवार्ड्स ਫਾਰ ਇਸ ਕਲਾਸਸ ਦੇ ਬੱਚੇ ਜਿਨ੍ਹਾਂ ਦੇ 95 ਤੋਂ ਅਬੋਵ ਮਾਰਕਸ ਸੀ 95% ਤੋਂ ਅਬੋਵ ਮਾਰਕਸ ਅਚੀਵ ਕੀਤੇ ਨੇ ਲਾਸਟ ਕਲਾਸ ਸੈਕਸ਼ਨ ਇਜ਼ ਤੋਂ ਉਹਨਾਂ ਨੂੰ ਵੀ ਅੱਜ ਅਸੀਂ ਅਵਾਰਡ ਦਿੱਤੇ ਨੇ ਬੱਚਿਆਂ ਨੂੰ ਇਹ ਬੱਚਿਆਂ ਦੀ ਮਿਹਨਤ ਹੈ ਪੇਰੈਂਟਸ ਦੀ ਮਿਹਨਤ ਹੈ ਟੀਚਰਸ ਦੀ ਮਿਹਨਤ ਹੈ ਸੋ I'm very grateful to the management, Baba Guru Charan Singh Ji, Baba Seva Singh Ji and Baba Biljee Singh Ji, that the encouragement is possible. Ho. So once again, congratulations to all the parents, teachers and students.